ਕਮਰਾ ਤਿਆਰ ਕਰਾਉਣ ਤੇ ਲੱਖ ਰੁਪਇਆ ਲੱਗ ਜਾਂਦਾ, ਪਰ ਆਪਾਂ 70,000 ਦੇ ਵਿੱਚ ਸਾਰਾ ਤੁਹਾਨੂੰ ਸਮਾਨ ਹੀ ਦਿਖਾਵਾਂਗੇ ਬਾਈ। 70,000 ਦੇ ਵਿੱਚ ਸਾਰਾ ਕਮਰਾ ਭਰਦੇ ਆ ਬਾਈ। ਸਭ ਤੋਂ ਪਹਿਲੀ ਚੀਜ਼ ਕੀ ਹੈ ਇਹਦੇ ਵਿੱਚ?
ਇਹਦੇ ਵਿੱਚ ਵੀਰੇ ਪਹਿਲਾਂ ਤਾਂ 9 ਫੁੱਟੀ ਢੂੰ ਵਾਲਾ ਬੈੱਡ ਹੈ, ਹੈਵੀ, ਇਹ ਤੇ ਲੈਂਪ ਲੱਗੇ ਹੋਏ ਨੇਗੇ ਤੇ ਗੱਦਾ ਇਹਦੇ ਨਾਲ ਸੈਟੀਆਂ ਵੀ ਨਾਲ ਨੇ ਤੇ ਗੱਦਾ ਵੀ 5 ਇੰਚੀ ਹਾਰਡ ਐਂਡ ਸੌਫਟ ਗਰਮ ਸਰਦ ਵਾਲਾ ਜਿਹਨੂੰ ਆਪਾਂ ਗੱਦਾ ਕਹਿੰਦੇ ਉਹ ਨਾਲ ਹੈ ਜੀ ਇਹਦੇ।
ਹਾਂਜੀ, ਠੀਕ ਹੈ ਜੀ। ਇਹ ਨਾਲ ਹੈ ਜੀ।
ਹਾਂਜੀ, ਦੋ ਚੀਜ਼ਾਂ ਹੋ ਗਈਆਂ, ਇੱਕ ਆਪਣੀ ਨਾਲ ਹੀ ਇਹਦੇ ਅਲਮਾਰੀ ਹੋ ਗਈ ਮੈਚਿੰਗ ਦੀ, 7x5 ਦੀ ਅਲਮਾਰੀ ਹੈ, ਬਹੁਤ ਹੀ ਸੋਹਣੀ ਅਲਮਾਰੀ ਬਣੀ ਹੋਈ, ਡਰੈਸਿੰਗ ਇਹਦੇ ਨਾਲ ਹੈ।
ਦੋ ਚੀਜ਼ਾਂ ਹੋ ਗਈਆਂ ਬਾਈ। ਇਹ ਅਲਮਾਰੀ ਨਾਲ ਹੈ।
ਅੱਡ ਤੋਂ ਆਪਾਂ ਨੂੰ ਕੋਈ ਵੀ ਡਰੈਸਿੰਗ ਲੈਣ ਦੀ ਲੋੜ ਨਹੀਂ ਹੈਗੀ, ਕੋਈ ਖਰਚਾ ਆਪਾਂ ਐਕਸਟਰਾ ਨਹੀਂ ਤੁਹਾਡਾ ਕਰਵਾਉਂਦੇ, ਵਿੱਚ ਹੀ ਡਰੈਸਿੰਗ ਤੁਹਾਨੂੰ ਦੇ।
ਆ 10,000 ਦਾ ਡਰੈਸਿੰਗ ਨਾਲ ਬਣਾ। ਤਿੰਨ ਚੀਜ਼ਾਂ ਹੋ ਗਈਆਂ ਬਾਈ।
ਹਾਂਜੀ, ਚੌਥੀ ਚੀਜ਼ ਵੀਰੇ ਆਪਣੀ ਆ ਸੋਫਾ ਸੈੱਟ ਹੈ।
ਤੇ ਹੋਰ? ਹਾਂਜੀ,
ਪਹਿਲੀ ਗੱਲ ਤਾਂ ਇਹਦੇ ਸਿਲਾਈ ਵਗੈਰਾ ਪੂਰੀ ਵਧੀਆ ਕੀਤੀ ਹੋਈ ਹੈ, ਕਾਰਨਰ ਪਿਆ ਹੋਇਆ ਸੋਫੇ 'ਚ, ਚੇਅਰਾਂ ਨਾਲ ਨੇ, ਕੁਸ਼ਨ ਨਾਲ ਨੇ, ਟੇਬਲ ਉੱਤੇ ਸ਼ੀਸ਼ਾ ਨਾਲ ਹੈ।
ਠੀਕ ਹੈ ਜੀ। ਆ ਨਹੀਂ ਨਾਲ ਹੈ, ਇਹਨੂੰ ਪਰੇ ਕਰ ਦਈਏ ਬਾਈ।
ਨਹੀਂ ਨਹੀਂ, ਇਹ ਵੀ ਨਾਲ ਹੈ, ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰੂ ਉਹਨੂੰ ਵੀ ਆਪਾਂ ਇਹ ਦੇ ਕੇ ਤੋਰਾਂਗੇ 70,000 ਦੇ ਵਿੱਚ ਹੀ।
ਅੱਛਾ, ਇਹ ਵੀ ਨਾਲ ਹੈ ਕੁਰਸੀ।
ਇਹ ਵੀ ਨਾਲ ਹੀ ਹੈ ਜੀ।
ਠੀਕ ਹੈ। 70,000 ਦੇ ਵਿੱਚ ਆਹ ਕੁਰਸੀ ਹੋ ਗਈ, ਸੋਫੇ ਹੋ ਗਈ, ਅਲਮਾਰੀ ਹੋ ਗਈ, ਬੈੱਡ ਹੋ ਗਿਆ ਨਾਲ ਹੀ।
ਤੇ ਬੈੱਡ ਆਹ ਡਿਜ਼ਾਈਨ ਹੋਰ ਵੀ ਬਹੁਤ ਪਏ ਨੇ, ਜੇ ਕਿਸੇ ਕਸਟਮਰ ਕੋਈ ਦੁਕਾਨ ਤੋਂ ਡਿਜ਼ਾਈਨ ਬਹੁਤ ਨੇ ਬੈੱਡਾਂ ਦੇ, ਅਲਮਾਰੀਆਂ ਦੇ।
ਵੀ 70,000 ਵਿੱਚ ਕਈ ਡਿਜ਼ਾਈਨ ਨੇ।
ਹਾਂ, ਮੌਕੇ ਤੇ ਜਿਹਨੂੰ ਕੋਈ ਆਪਾਂ ਨੂੰ ਕਸਟਮਾਈਜੇਸ਼ਨ ਨਹੀਂ ਕਰਵਾਉਣੀ ਹੁੰਦੀ, ਮੌਕੇ ਤੇ ਵੀ ਆਪਣੇ ਕੋਲ ਡਿਜ਼ਾਈਨ ਅਲਮਾਰੀਆਂ ਬਹੁਤ ਕੁਝ ਪਿਆ ਹੁੰਦਾ ਹੈਗਾ।
ਠੀਕ ਹੈ। ਤੇ ਡਿਲੀਵਰੀ ਬਾਈ ਸਾਰੇ ਪੰਜਾਬ ਦੇ ਵਿੱਚ?
ਡਿਲੀਵਰੀ ਤਾਂ ਫ੍ਰੀ ਹੁੰਦੀ ਹੈ ਆਪਣੀ, ਸਾਰੇ ਪੰਜਾਬ 'ਚ ਡਿਲੀਵਰੀ ਫ੍ਰੀ ਹੈ, ਉਹ ਤਾਂ ਕਹਿਣ ਦੀ ਲੋੜ ਨਹੀਂ, ਡਿਲੀਵਰੀ ਆਪਣੀ ਫ੍ਰੀ ਹੈ ਜੀ।